ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਉਡਾਲਾ ਰੰਗਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਦੇ ਹੋਣ ਦੇ ਨਾਤੇ ਅੱਜ ਸਾਡੇ ਕੋਲ ਭੈਣ ਸਰਜੀਤ ਕੌਰ ਪਤਨੀ ਮੇਜਰ ਸਿੰਘ ਵਾਸੀ ਹੋਟਿਆਲ ਤਹਿਸੀਲ ਜ਼ਿਲ੍ਹਾ ਅਮਰਸਰ ਨੇ ਇੱਕ ਹਲਫਿਆ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਗਵਾਂਡੀਆਂ ਵੱਲੋਂ ਜਿਹੜਾ ਵਾ ਜਬਰੀ ਸਾਡੇ ਘਰ ਰਾਤ 11 ਵਜੇ ਕੰਧਾਂ ਟੱਪ ਕੇ ਹਮਲਾ ਕਰਨ ਦੀ ਕੋਸ਼ਿਸ਼ ਨਾਲ ਆਏ ਆ ਔਰ ਨਾਲ ਦੀ ਨਾਲ ਇਹ ਭੈਣ ਨੇ ਇਹ ਵੀ ਵਿੱਚ ਅਲੀਕੇਸ਼ਨ ਲਾਇਆ ਕਿ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਦੇ ਜਿਹੜੇ ਤਨ ਦੇ ਕੱਪੜੇ ਪਾੜੇ ਗਏ ਆ ਔਰ ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਬੇਟਾ ਲੱਗੇ ਸੁੱਤਾ ਸੀ ਉਹਨੂੰ ਜਾਨੋਂ ਖਤਮ ਕਰਨ ਦੇ ਇਰਾਦੇ ਨਾਲ ਜਿਹੜਾ ਵਾ ਕੋਠੇ ਤੋਂ ਸੁੱਟਿਆ ਗਿਆ ਵਾ ਔਰ ਕੋਠੇ ਤੋਂ ਸੁੱਟਣ ਦੇ ਨਾਲ ਉਹਦਾ ਜਿਹੜਾ ਵਾ ਰੀਡ ਦੀ ਹੱਡੀ ਦਾ ਜਿਹੜਾ ਮਣਕਾ ਵਾ ਉਹ ਪ੍ਰੈਸ ਹੋ ਗਿਆ ਜੋ ਡਾਕਟਰਾਂ ਨੇ ਦੱਸਿਆ ਔਰ ਇਹਦੇ ਵਿੱਚ ਜਿਹੜੀ ਇਹਨਾਂ ਨੂੰ ਸ਼ਹਿਦ ਦਿੱਤੀ ਆ ਕਿਉਂਕਿ ਸੋਈਆਂ ਦੇ ਕੁਝ ਮੁਲਾਜ਼ਮਾਂ ਜਿਨ੍ਹਾਂ ਨੇ ਸ਼ਹਿਦ ਦਿੱਤੀ ਆ ਉਹਨਾਂ ਦੀ ਸ਼ਹਿਦ ਕਰਨੀ ਇਹ ਸਾਰਾ ਕੁਝ ਹੋਇਆ ਵਾ ਜਿਹਦੀ ਅੱਜ ਐਸਐਸਪੀ ਅਮਰਸਰ ਦਿਹਾਤੀ ਨੂੰ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ ਔਰ ਇਨਸਾਫ ਦੀ ਮੰਗ ਕੀਤੀ ਗਈ ਆ ਐਸਐਸਪੀ ਅਮਰਸਰ ਦਿਹਾਤੀ ਨੇ ਇਹ ਸਾਰਾ ਮਸਲਾ ਬੜੀ ਗੰਭੀਰਤਾ ਨਾਲ ਵਾਚਣ ਤੋਂ ਬਾਅਦ ਐਸਐਚਓ ਹੇਰਕਮਾਲ ਦੀ ਡਿਊਟੀ ਲਾਈ ਗਈ ਆ ਕਿ ਪੀੜਤ ਨੂੰ ਜਿਹੜਾ ਵਾ ਇਨਸਾਫ ਦਵਾਇਆ ਜਾਵੇ ਔਰ ਅਸੀਂ ਵੀ ਪ੍ਰਸ਼ਾਸਨ ਨੂੰ ਜਥੇਬੰਦੀ ਵੱਲੋਂ ਅਪੀਲ ਕਰਦੇ ਆਂ ਇਹ ਭੈਣ ਸਰਜੀਤਕੌਰ ਨੂੰ ਜਿਹੜਾ ਵਾ ਜਿਹੜਾ ਇਹਨਾਂ ਨੇ ਕੇਸ ਦੇ ਸਬੰਧੀ ਬਰਖਾਸਤਾਂ ਦਿੱਤੀਆਂ ਉਹਨੂੰ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਕਾਰਨ ਕਿਸ ਸਮੇਂ ਤੇ ਇੱਕ ਹੋਰ ਉਸ ਦਾ ਐਗਜ਼ੀਕਿਟ ਕਰਨਾ ਕਿਸੇ ਦੇ ਘਰ ਵੀ ਆ ਜਾਣਾ ਤੇ ਪੁਲਿਸ ਪਰਚਾ ਇਹਨਾਂ ਦੇ ਬਜਾਏ ਹੋਰ ਕਿਸੇ ਪਾਰਟੀ ਦਾ ਕਰਵਾ ਕਾਰਨ ਇਹ ਸਾਹਮਣੇ ਆਇਆ ਜੀ ਕਿ ਇਹਨਾਂ ਦਾ ਇੱਕ ਲੜਕਾ ਸੀ ਆਹ ਉਹਤੇ 376 ਦਾ ਪਰਚਾ ਦਰਜ ਹੈ ਜੀ ਔਰ ਉਹ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇਨਕੁਆਰੀ ਲਵਾ ਰਹੇ ਆ ਪਰਚੇ 'ਚ ਉਹ ਨਜਾਇਜ਼ ਪਾਇਆ ਗਿਆ ਵਾ ਵੇਖੋ ਜੀ ਇਹ ਤੇ ਪੁਲਿਸ ਦਾ ਮੈਟਰ ਆ ਕਿ ਉਹਨਾਂ ਨੇ ਜਿਹੜੀ ਜਾਂਚ ਕਰਨੀ ਆਪਣੀ ਬਾਕੀ ਕੋਰਟ ਦਾ ਹੈਗਾ ਵਾ ਤੇ ਕੋਰਟ ਆਪਣੀ ਜਾਂਚ ਕਰਕੇ ਦੱਸੇਗੀ ਵੀ ਸਹੀ ਆ ਕਿ ਗਲਤ ਆ ਪਰਚਾ ਕੀਤਾ ਗਿਆ ਜਿਹੜਾ ਵਿਰੋਧੀ ਧਿਰ ਨੇ ਆਣ ਕੇ ਬਦਲਾ ਬਦਲੇ ਦੀ ਭਾਵਨਾ ਨਾਲ ਇਹਨਾਂ ਤੇ ਅਟੈਕ ਕੀਤਾ ਉਹ ਬਿਲਕੁਲ ਗਲਤ ਆ ਉਹ ਜਿਹੜਾ ਕਾਨੂੰਨ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਕਿ ਕਾਨੂੰਨ ਹੱਥ ਚ ਲਿਆ ਜਾਵੇ ਬੇਟੇ ਨੂੰ ਜੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਜਦੋਂ ਕੋਠੇ ਤੋਂ ਡਿੱਗਾ ਉਹ ਮੁੱਦਾ ਇਦਾਂ ਡਿੱਗਾ ਤੇ ਉਹਦਾ ਜਿਹੜਾ ਵਾ ਰੇਟ ਦੀ ਹੱਡੀ ਦਾ ਮਣਕਾ ਜਿਹੜਾ ਪ੍ਰੈਸ ਹੋ ਗਿਆ ਪੁਰਾਣੀ ਨਾਲ ਜੀ ਬੇਟੇ ਨਾਲ ਸੀ ਜਾਂ ਨਹੀਂ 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 ਪੁਰਾਣੀ ਬੇਟੀ ਪੁਰਾਣੀ ਨਾਲ ਜੀ ਕਿੰਨਾ ਨਾਲ ਸੀ ਪੁਰਾਣੀ ਇਹਨਾਂ ਦੇ ਪਰਿਵਾਰ ਨਾਲ ਇਹ ਦੱਸਦੇ ਆ ਕਿ ਹੱਡੀ ਨਾਲ ਪਿੱਛੇੋਂ ਇਦਾਂ ਕੋਈ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀ ਬਾਜੀ ਦੇ ਕਾਰਨ ਰੰਜਿਸ਼ ਬਾਜੀ ਚੱਲਦੀ ਆ ਰਹੀ ਆ ਔਰ ਉਹ ਤੋਂ ਉਸੇ ਤਹਿਤ ਹੀ ਇਹਨਾਂ ਦਾ ਜਿਹੜਾ 376 ਦਾ ਪਰਚਾ ਬੇਟੇ ਦਾ ਝੂਠਾ ਨਾਲ ਕਰਵਾਇਆ ਗਿਆ ਮਤਲਬ ਇਹ ਮੈਟਰ ਹੈਗਾ ਜੀ ਤੁਸੀਂ ਕਿਹਾ ਸੀ ਦਸਰ ਪਹੁੰਚਿਆ ਹਾਂ ਜੀ ਪਾਜੀ ਮਤਲਬ 21 ਤਰੀਕ ਨੂੰ ਰਾਤ ਨੂੰ 11 ਵਜੇ ਇਹ ਗੱਲ ਹੋਈ ਹੈ ਆਪਣੇ ਨਾਲ ਵੀ ਮਤਲਬ ਉਹ ਮੁੰਡੇ ਨੂੰ ਕੋਠੇ ਤੇ ਥਲੇ ਸੁੱਟਿਆ ਤੇ ਮੇਰੇ ਨਾਲ ਵੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਾਂਡੀਆਂ ਵੱਲੋਂ ਕਿਹਨਾਂ ਵੱਲੋਂ ਕੀਤਾ ਗਿਆ ਕਾਂਡੀਆਂ ਵੱਲੋਂ ਅੱਛਾ ਜੀ ਤੁਸੀਂ ਹਾਂਜੀ ਹਾਂਜੀ ਅੱਛਾ ਜੀ ਤੇ ਕਿੰਨੇ ਜਾਣੇ ਸੀਗੇ ਅੱਜ ਦੋ ਜਾਣੇ ਅੱਛਾ ਤੁਹਾਡਾ ਮੁੰਡਾ ਛਡਾਣ ਆਇਆ ਸੀ ਹਾਂਜੀ ਹਾਂਜੀ ਛਡਾਉਣ ਆਇਆ ਸੀ ਮੁੰਡਾ ਤੇ ਮੁੰਡੇ ਨੂੰ ਉਹਨਾਂ ਨੇ ਕੋਠੇ ਥਲੇ ਹਾਂਜੀ ਮੁੰਡੇ ਨੂੰ ਕੋਠੇ ਤੇ ਥਲੇ ਸੁੱਟਿਆ ਤੁਸੀਂ ਇਹਦੀ ਕੰਪਲੇਨਟ ਦਿੱਤੀ ਸੀ ਨਹੀਂ ਹਾਂਜੀ ਕਿਤੇ ਕੋਈ ਕਾਰਵਾਈ ਕੀਤੀ ਕੋਈ ਕੁਝ ਨਹੀਂ ਕੀਤੀ ਉਹਨਾਂ ਨੇ ਅਹੀਂ ਮੁੰਡੇ ਵੱਲ ਰਹਿ ਗਏ ਨਾ ਮੁੰਡੇ ਨੂੰ ਦਾਖਲ ਕਰਾਇਆ ਸੀ ਪਰ ਨਹੀਂ ਸਾਡੀ ਸੁਣ ਨਹੀਂ ਕਿਸੇ ਹਾਂਜੀ ਸੁਣ ਨਹੀਂ ਕਿਸੇ ਜਦੋਂ ਜੱਥੇਬੰਦੀ ਕੋ ਪੁੱਛਿਓ ਐਸਐਸਪੀ ਤੁਹਾਨੂੰ ਮਿਲੋ ਕੀ ਕੀਤਾ ਉਹਨਾਂ ਨੇ ਉਹ ਕਹਿੰਦੇ ਕਹਾਂਗੇ ਤੁਹਾਡਾ ਜੀ ਕਿਥੇ ਹੋ ਰਹਿਣਾ ਬਲੋ ਟੈਂਡਰ ਠੀਆਂ ਦੇ ਅੱਜ ਵੀ ਵਿਆਹ ਦੀ ਦਫਤਰ ਆਏ ਕੀ ਸਾਰਾ ਨਾ ਹਾਂਜੀ ਅਹੀਂ ਨਾ ਸਰ ਇੱਕ ਇੱਕ ਹੀ ਤਰੀਕ ਰਾਤ ਰਾਤ 11 ਵਜੇ ਇਹ ਸੁੱਤੇ ਪਏ ਸੀ ਦੋ ਗਵਾਂਡੀ ਆਏ ਸੀ ਉਹਨਾਂ ਨੇ ਇਹਨਾਂ ਨਾਲਾਂ ਨੇ ਜਬਰਦਸਤੀ ਕੀਤੀ ਪਹਿਲਾਂ ਫਿਰ ਹਾਂਜੀ ਕਪ ਇਹਨਾਂ ਦੇ ਕੱਪੜੇ ਪਾੜੇ ਫਿਰ ਇਹਨਾਂ ਦੇ ਮੁੰਡੇ ਨੇ ਵੇਖ ਲਿਆ ਫਿਰ ਉਹਨੂੰ ਚੁੱਕ ਕੇ ਉਹਨਾਂ ਨੇ ਕੁੱਟ ਤੋਂ ਸੁੱਟ ਦਿੱਤਾ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਥੇ ਬੰਦੀਆਂ ਦੇ ਨਾਲ ਐਸਪੀ ਐਸਐਸਪੀ ਦੇ ਦਫ਼ਤਰ ਪਹੁੰਚੇ ਆ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਤੁਹਾਨੂੰ ਇਨਸਾਫ ਮਿਲੇਗਾ ਆਜੀ ਬੱਬਾ ਕੀ ਨਾ ਹੀ ਦੋ ਨਾ ਕਸ਼ਮੀਰ ਸਾਨੂੰ ਅੱਜ ਕਦੇ ਰਹਿਣ ਵਾਲੇ ਇੰਨ ਆਪਣਾ ਉਠਿਆ ਜੀ ਕੀ ਮੈਟਰ ਹੋਇਆ ਪਹਿਲੀ ਇਹ ਵੇਖੋ ਜੀ ਦੋ ਗਵਾਂਡੀਆਂ ਦੇ ਦੋ ਮੁੰਡੇ ਆਏ ਆ ਉਹ ਭੱਜ ਕੇ ਤੇ ਕੋਠੇ ਤੇ ਚੜ ਗਏ ਆ ਕੋਠੇ ਤੇ ਚੜ ਕੇ ਆਣ ਕੇ ਆ ਬੀਬੀ ਨਾਲ ਜ਼ਬਰਦਸਤੀ ਕਰਨ ਲੱਗੇ ਸਾਡੀ ਬੀਬੀ ਕੌਣ ਲੱਗਦੀ ਜੀ ਸਾਡੀ ਨੋਹ ਆ ਜੀ ਜ਼ਬਰਦਸਤੀ ਕਰਦਿਆਂ ਉਹ ਮੇਰਾ ਪੋਤਰਾ ਉਠਿਆ ਜੇ ਉਹਨੇ ਉੱਠ ਕੇ ਵੇਖਿਆ ਪਈ ਇਹ ਕੀ ਹੁੰਦਾ ਉਹਨਾਂ ਨੇ ਇਹਨੂੰ ਛੱਡ ਕੇ ਤੇ ਭੱਜ ਕੇ ਉਹਨੂੰ ਫੜ ਲਿਆ ਉਹਨੂੰ ਫੜ ਕੇ ਤੇ ਕੋਠੇ ਤੋਂ ਥੱਲੇ ਸੁੱਟ ਦਿੱਤਾ ਸੁੱਟ ਕੇ ਤੇ ਉਹ ਜ਼ਬਰਦਸਤੀ ਦੇ ਕੱਪੜੇ ਪਾੜਨ ਦਾ ਕਰ ਗਿਆ ਹੇਰੀ ਕੰਪਲੇਨ ਲਖਾਈ ਤੁਸੀਂ ਨਹੀਂ ਜੀ ਕਪਲੇਟ ਮੇਰੀ ਗੱਲ ਸੁਣ ਲਖਾਈ ਆ ਨਾ ਤੇ ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹੂੰ ਕਿ ਅੱਜ ਐਸਐਸਪੀ ਦਫ਼ਤਰ ਪੁੱਜੇ ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਪੁੱਜੇ ਆਪਾਂ ਤੇ ਅੱਜ ਫਿਰ ਆਪਾਂ ਹਾਂਜੀ ਉਹਨਾਂ ਨੇ ਭਰੋਸਾ ਦਿਵਾਇਆ